ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸ਼੍ਰੋਮਣੀ Akali dal ਵੱਲੋਂ ਸਰਹੰਦ ਦੇ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹੋਏ ਨੌਜਵਾਨ ਪੀੜ੍ਹੀ ਨੂੰ ਗੁਰੂਆਂ ਵੱਲੋਂ ਬਖਸ਼ੀ ਦਸਤਾਰ ਦੀ ਦਾਤ ਨੂੰ ਸੰਭਾਲਣ ਦੇ ਚਲਦਿਆਂ ਦਸਤਾਰ ਸਜਾ ਕੇ ਸਿੱਖੀ ਸਰੂਪ ਦੇ ਧਾਰਨੀ ਬਣਨ ਲਈ ਯੋਗ ਉਪਰਾਲੇ ਤਹਿਤ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਤਹਿਤ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਹਮਣੇ ਦਸਤਾਰ ਸਜਾਉਣ ਲਈ ਵੱਡਾ ਸਮਾਗਮ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਭਾਈ ਹਰਪਾਲ ਸਿੰਘ ਹੈੱਡ ਗ੍ਰੰਥੀ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਅਰਦਾਸ ਕਰਕੇ ਗੁਰੂ ਜੀ ਦੀ ਓਟ ਆਸਰਾ ਲੈਣ ਉਪਰੰਤ ਇਸ ਮੌਕੇ ਸੈਂਕੜਿਆਂ ਦੀ ਗਿਣਤੀ ਵਿੱਚ ਨੌਜਵਾਨ ਅਤੇ ਸੰਗਤਾਂ ਨੂੰ ਦਸਤਾਰ ਦਾ ਲੰਗਰ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ ਅਤੇ ਸਿਰਾਂ ਤੇ ਦਸਤਾਰ ਸਜਾਈ ਗਈ। ਇਸ ਮੌਕੇ ਸ਼੍ਰੋਮਣੀ Akali dal ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰੀ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼੍ਰੋਮਣੀ Akali dal ਦੇ ਯੂਥ ਵਿੰਗ ਵੱਲੋਂ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਨੇੜੇ ਮੇਰੀ ਦਸਤਾਰ ਮੇਰੀ ਸ਼ਾਨ ਦਸਤਾਰ ਕੈਂਪ ਲਾਇਆ ਜਾ ਰਿਹਾ, ਜਿਹਦੇ ਚ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਬੇਨਤੀ ਕਰਕੇ ਦਸਤਾਰਾਂ ਸਜਾਉਣ ਲਈ ਬੇਨਤੀ ਕੀਤੀ ਜਾ ਰਹੀ ਹੈ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਸੋ ਅੱਜ 26 ਤਰੀਕ ਨੂੰ 5 ਵਜੇ ਤੱਕ ਇਹ ਦਸਤਾਰ ਕੈਂਪ ਚੱਲਣਾ, ਸਵੇਰੇ 11 ਵਜੇ ਦਾ ਅਰਦਾਸ ਕਰਕੇ ਸਟਾਰਟ ਕੀਤਾ, ਕੱਲ੍ਹ ਨੂੰ 10 ਵਜੇ ਤੋਂ ਲੈ ਕੇ 5 ਵਜੇ ਤੱਕ। ਸੋ ਪਹਿਲਾਂ 21 ਤੇ 22 ਦਸੰਬਰ ਨੂੰ ਚਮਕੌਰ ਸਾਹਿਬ ਵਿਖੇ ਦਸਤਾਰ ਕੈਂਪ ਲਗਾਇਆ ਸੀ, ਜਿੱਥੇ ਸੈਂਕੜੇ ਨੌਜਵਾਨਾਂ ਨੇ ਦਸਤਾਰਾਂ ਸਜਾਈਆਂ। ਸੋ ਇੱਥੇ ਵੀ ਹੁਣ ਅਸੀਂ ਬੇਨਤੀ ਕਰਕੇ ਦਸਤਾਰ ਕੈਂਪ, ਗੁਰੂ ਸਾਹਿਬ ਕਿਰਪਾ ਕਰਨ, ਨੌਜਵਾਨ ਦਸਤਾਰਾਂ ਸਜਾ ਕੇ ਸਿੱਖੀ ਸਰੂਪ ਵੱਲ ਮੁੜਨ।
ਦੇਖੋ, ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਸਰਹੰਦ ਦੀ ਉਸ ਧਰਤੀ ਦੇ ਉੱਤੇ ਖੜੇ ਹਾਂ ਜਿੱਥੇ ਇੱਕ ਲਾਸਾਨੀ ਕੁਰਬਾਨੀ ਜਿਹੜੀ ਕਿ ਇਤਿਹਾਸ 'ਚ ਕੋਈ ਦੂਜੀ ਨਹੀਂ, ਉਸ ਧਰਤੀ ਦੇ ਉੱਤੇ ਜਿੱਥੇ ਜ਼ੁਲਮ ਦਾ ਟਾਕਰਾ ਔਰ ਅੱਜ ਸਾਰੀ ਕੌਮ ਇੱਥੋਂ ਆ ਕੇ ਸੇਧ ਲੈ ਰਹੀ ਹੈ ਕਿ ਕਿਸ ਤਰੀਕੇ ਜਿਹੜੇ ਅੱਜ ਸਾਡੇ ਧਰਮ ਦੇ ਉੱਤੇ ਸੰਕਟ ਖੜੇ ਨੇ ਉਹਨਾਂ ਦਾ ਟਾਕਰਾ ਕਿਸ ਦਲੇਰੀ ਦੇ ਨਾਲ ਕਰਨਾ। ਸੋ ਅੱਜ ਉਰੇ ਯੂਥ Akali dal ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਜਿਹੜਾ ਸਰਬਜੀਤ ਸਿੰਘ ਝਿੰਜਰ ਸਾਹਿਬ ਦੀ ਅਗਵਾਈ ਦੇ ਵਿੱਚ ਯੂਥ Akali dal ਨੇ ਸ਼ੁਰੂ ਕੀਤਾ, ਉਹਦੇ 'ਚ ਅਸੀਂ ਆਏ ਹਾਂ ਤੇ ਬੜਾ ਚੰਗਾ ਲੱਗਿਆ, ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਨੌਜਵਾਨਾਂ ਨੂੰ ਇਹ ਸਿੱਖੀ ਦੇ ਨਾਲ ਜੋੜ ਰਹੇ ਨੇ। ਸੋ ਮੈਂ ਉਮੀਦ ਕਰਦਾ ਕਿ ਝਿੰਜਰ ਸਾਹਿਬ ਦੇ ਜਿਹੜੇ ਯੂਥ Akali dal ਦੇ ਉਪਰਾਲੇ ਨੇ, ਜਿਵੇਂ ਪਹਿਲਾਂ ਚਮਕੌਰ ਸਾਹਿਬ ਜਿੱਥੇ ਸੈਂਕੜੇ ਨੌਜਵਾਨਾਂ ਨੇ ਦਸਤਾਰ ਦਾ ਲੰਗਰ ਜਿੱਥੇ ਉਹਨਾਂ ਨੇ ਪ੍ਰਾਪਤ ਕੀਤਾ, ਅਸੀਂ ਹਜ਼ਾਰਾਂ ਨੌਜਵਾਨ ਉਰੇ ਅੱਜ ਇਸ ਧਰਤੀ ਦੇ ਉੱਤੇ ਵੀ ਇਹਦਾ ਹਿੱਸਾ ਬਣਨਗੇ ਔਰ ਇਹ ਜਿਹੜਾ ਪ੍ਰੋਗਰਾਮ ਹੈ ਝਿੰਜਰ ਸਾਹਿਬ ਦਾ, ਇਹਨੂੰ ਪੰਜਾਬ ਤੱਕ ਔਰ ਪੰਜਾਬ ਤੋਂ ਬਾਹਰ ਵੀ ਲੈ ਕੇ ਜਾਣਾ।
ਤੁਹਾਨੂੰ ਨਹੀਂ ਲੱਗਦਾ ਕਿ ਬਾਕੀ ਸਿਆਸੀ ਪਾਰਟੀ ਨੂੰ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ?
ਨਹੀਂ, ਦੇਖੋ, ਬਿਲਕੁਲ, ਅੱਜ ਪੰਜਾਬ ਨੂੰ ਲੋੜ ਹੈ, ਜਿਸ ਤਰੀਕੇ ਦਾ ਸੰਕਟ ਸਾਡੇ ਉੱਤੇ ਹੈ, ਅੱਜ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਪ੍ਰੇਰੀਏ ਕਿ ਅੱਜ ਪੰਜਾਬ ਦੇ ਵਿਰੁੱਧ ਜਿਹੜੀਆਂ ਤਾਕਤਾਂ ਨੇ, ਖਾਸ ਕਰਕੇ ਕੌਮ ਦੇ ਵਿਰੁੱਧ ਜਿਸ ਤਰੀਕੇ ਦੇ ਨਾਲ ਸਾਡੇ ਸਿੱਖ ਗੁਰਦੁਆਰਾ ਐਕਟ ਦੇ ਨਾਲ ਛੇੜਛਾੜ ਹੋ ਰਹੀ ਹੈ, ਸਾਡੇ ਗੁਰੂ ਸਾਹਿਬਾਨਾਂ ਦੇ ਉੱਤੇ ਪੁਲਿਸ ਚਾੜ੍ਹ ਕੇ ਉੱਥੇ ਹਮਲੇ ਕੀਤੇ ਜਾ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ। ਸੋ ਅੱਜ ਲੋੜ ਹੈ ਕਿ ਸਾਰੀ ਕੌਮ ਇਕਜੁੱਟ ਹੋਵੇ ਤੇ ਇਸ ਜ਼ੁਲਮ ਦਾ ਟਾਕਰਾ ਕਰੇ।
ਸ਼੍ਰੋਮਣੀ Akali dal, ਯੂਥ Akali dal ਵੱਲੋਂ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਨੂੰ ਸਮਰਪਿਤ ਜਿਹੜਾ ਅੱਜ ਸ਼ੁਰੂਆਤ ਕੀਤੀ ਗਈ ਆ, ਸਾਰੇ ਨੌਜਵਾਨ ਵੀਰਾਂ ਨੂੰ ਇਹ ਸੰਦੇਸ਼ ਦੇਣ ਲਈ ਕਿ ਆਓ ਆਪਾਂ ਸਿੱਖੀ ਨਾਲ ਜੁੜੀਏ। ਜਿਹੜੇ ਨੌਜਵਾਨ ਵੀਰ ਕੇਸ ਨੂੰ ਆਪਣੇ ਕਤਲ ਕਰਦੇ ਹਨ, ਉਹਨਾਂ ਨੂੰ ਬੇਨਤੀ ਆ ਦਸਤਾਰਾਂ ਸਜਾਈਏ, ਆਪਣੀ ਪਛਾਣ ਅਲੱਗ ਹੈ, ਆਪਣੀ ਵਿਲੱਖਣ ਕੌਮ ਹੈ, ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਆਓ ਉਹਨਾਂ ਨੂੰ ਅੱਜ ਦਿਹਾੜੇ ਤੇ ਸਮਰਪਿਤ ਹੋ ਕੇ ਆਪਾਂ ਮੇਰੀ ਦਸਤਾਰ ਮੇਰੀ ਸ਼ਾਨ ਵਿੱਚ ਸ਼ਾਮਲ ਹੋ ਕੇ ਵੱਧ ਤੋਂ ਵੱਧ ਇੱਥੇ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ।